ਜੀ ਆਇਆਂ ਨੂੰ ਦੋਸਤੋ। ਲਿਖਣਾ ਤਾਂ ਮੈਂ ਬਚਪਨ ਵਿੱਚ ਹੀ ਸ਼ੁਰੂ ਕਰ ਦਿੱਤਾ ਸੀ, ਪਰ ਜਦੋਂ ਮੈਨੂੰ ਸਾਹਿਤ ਦੀਆਂ ਵਖ-ਵਖ ਵੰਨਗੀਆਂ ਨੂੰ ਸਮਝਣ ਦੀ ਸਮਝ ਆਈ, ਤਾਂ ਮੈਂ ਗ਼ਜ਼ਲ ਦੇ ਉੱਤੇ ਵੀ ਆਪਣੀ ਕਲਮ ਅਜ਼ਮਾਈ ਕੀਤੀ। ਅਜ ਤੋਂ 42-43 ਸਾਲ ਪਹਿਲਾਂ ਇਕ ਲਿਖੀ ਛੋਟੀ ਜਿਹੀ ਗ਼ਜ਼ਲ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ। ਉਮੀਦ ਹੈ ਕਿ ਉਮਰ ਦੇ ਲਿਹਾਜ਼ ਨਾਲ ਤੁਹਾਨੂੰ ਜ਼ਰੂਰ ਪਸੰਦ ਆਏਗੀ। ਇਸ ਗ਼ਜ਼ਲ ਨੂੰ ਮੈਂ ਬਿਨਾਂ ਕਿਸੇ ਕਾਂਟ ਛਾਂਟ ਜਾਂ ਬਿਨਾਂ ਕਿਸੇ ਸੋਧ ਤੋਂ ਪੇਸ਼ ਕਰ ਰਿਹਾ ਹਾਂ। ਬੜੇ ਬੇਰਹਿਮ ਨੇ ਯਾਰੋ ਮੇਰੇ ਦਿਲਦਾਰ ਦੇ ਜਲਵੇ, ਬੜੇ ਬੇਰਹਿਮ ਨੇ ਯਾਰੋ ਮੇਰੇ ਦਿਲਦਾਰ ਦੇ ਜਲਵੇ, ਮਗਰ ਮੈਂ ਫੇਰ ਵੀ ਲੋਚਾਂ ਸਦਾ ਹੀ ਪਿਆਰ ਦੇ ਜਲਵੇ। ਮੈਂ ਆਪਣੇ ਸੀਸ ਨੂੰ ਕੱਟ ਕੇ ਤਲੀ ਤੇ ਧਰ ਲਿਆਇਆ ਹਾਂ। ਮੈਂ ਆਪਣੇ ਸੀਸ ਨੂੰ ਕੱਟ ਕੇ ਤਲੀ ਤੇ ਧਰ ਲਿਆਇਆ ਹਾਂ, ਨਹੀਂ ਮੈਨੂੰ ਡਰਾ ਸਕਦੇ ਕਿਸੇ ਤਲਵਾਰ ਦੇ ਜਲਵੇ। ਕਦੇ ਏਧਰ ਕਦੇ ਓਧਰ ਅਸੀਂ ਭਟਕਣ 'ਚ ਰਹਿੰਦੇ ਹਾਂ। ਕਦੇ ਏਧਰ ਕਦੇ ਓਧਰ ਅਸੀਂ ਭਟਕਣ 'ਚ ਰਹਿੰਦੇ ਹਾਂ, ਸਦਾ ਹਾਂ ਵੇਖਦੇ ਰਹਿੰਦੇ ਅਸੀਂ ਰੁਜ਼ਗਾਰ ਦੇ ਜਲਵੇ। ਜਦੋਂ ਵੀ ਆਂਵਦੀ ਫੁੱਟਪਾਥ ਤੇ ਚਿੱਕੜ ਵਿਛਾ ਜਾਂਦੀ, ਜਦੋਂ ਵੀ ਆਂਵਦੀ ਫੁੱਟਪਾਥ ਤੇ ਚਿੱਕੜ ਵਿਛਾ ਜਾਂਦੀ, ਸਾਥੋਂ ਜ਼ਰ ਨਹੀਂ ਹੁੰਦੇ ਤੁਹਾਡੀ ਕਾਰ ਦੇ ਜਲਵੇ। ਮੈਂ ਇਹਨਾਂ ਨੂੰ ਅਜੇ ਤੀਕਰ ਕਦੇ ਵੀ ਜਾਣ ਨਹੀਂ ਸਕਿਆ। ਮੈਂ ਇਹਨਾਂ ਨੂੰ ਅਜੇ ਤੀਕਰ ਕਦੇ ਵੀ ਜਾਣ ਨਾ ਸਕਿਆ, ਕਦੇ ਨੇ ਡੋਬਦੇ ਜਲਵੇ, ਕਦੇ ਨੇ ਤਾਰਦੇ ਜਲਵੇ। ਬਹੁਤ ਬਹੁਤ ਸ਼ੁਕਰੀਆ। ਜਿਨ੍ਹਾਂ ਦੋਸਤਾਂ ਨੇ ਹੁਣ ਤੱਕ ਆਪਣਾ ਇਹ ਪੇਜ ਫਾਲੋ ਨਹੀਂ ਕੀਤਾ, ਉਹਨੂੰ ਜ਼ਰੂਰ ਫਾਲੋ ਕਰਨ ਅਤੇ ਜਿਨ੍ਹਾਂ ਨੇ ਆਪਣਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨੂੰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਵੀ ਦਬਾ ਲੈਣ। ਬਹੁਤ ਬਹੁਤ ਧੰਨਵਾਦ।